ਮੇਰਾ ਨਾਮ ਰਕੇਸ਼ ਕੁਮਾਰ ਕੇਸ਼ੀ ਪੰਡਤ, ਮੈਂ 33 ਨੰਬਰ ਵਾਰਡ ਪਟਿਆਲਾ ਤੋਂ ਰਹਿਣ ਵਾਲਾ। ਅੱਜ ਜੋ ਮੈਨੂੰ ਕਾਂਗਰਸ ਪਾਰਟੀ ਨੇ ਮੈਨੂੰ ਜਨਰਲ ਸੈਕਟਰੀ ਬਣਾਇਆ ਜ਼ਿਲ੍ਹੇ ਦਾ, ਅਰਬਨ ਦਾ, ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਹਾਈ ਕਮਾਨ ਦਾ, ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਸੂਬਾ ਪ੍ਰਧਾਨ ਰਾਜਾ ਵੜਿੰਗ ਜੀ ਦਾ, ਤੇ ਨਾਲ ਹੀ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਸ਼ਹਿਰੀ ਪ੍ਰਧਾਨ ਜ਼ਿਲ੍ਹੇ ਦੇ ਆ ਜੋ ਨਰੇਸ਼ ਦੁੱਗਲ ਜੀ ਦਾ, ਤੇ ਜੋ ਕਿ ਮੈਂ ਇੱਕ ਆਮ ਨੋਰਮਲ ਘਰ ਦਾ ਬੱਚਾ, ਇਹਨਾਂ ਨੇ ਮੈਨੂੰ ਮਾਣ ਬਖਸ਼ਿਆ।
ਤੇ ਕੀ ਕਹਿਣਾ ਚਾਹੁੰਦੇ?
ਗੱਲ ਇੰਨੀ ਕਿ ਗੜ ਗੁੜ ਕਿਸੇ ਦੇ ਨਹੀਂ ਹੁੰਦੇ। ਜਿਹੜੇ ਕੈਪਟਨ ਸਾਹਿਬ ਪਹਿਲਾਂ ਸੀਐਮ ਰਹੇ ਆ, ਉਹ ਵੀ ਕਾਂਗਰਸ ਤੋਂ ਰਹੇ ਆ, ਮਹਾਰਾਣੀ ਸਾਹਿਬ ਐਮਪੀ ਰਹੇ, ਕਾਂਗਰਸ ਤੋਂ ਰਹੇ ਆ। ਮਤਲਬ ਕਹਿਣ ਦਾ ਹੈ ਵੀ ਪਾਰਟੀ ਨਾਲ ਹੀ ਬੰਦਾ ਹੁੰਦਾ।
ਵੀ ਮੰਦਰ
ਪਾਰਟੀ ਨਾਲ ਬੰਦਾ ਹੁੰਦਾ, ਉਹਨਾਂ ਨਾਲ ਗੜ ਗੁੜ ਕਿਸੇ ਦੇ ਨਹੀਂ ਹੁੰਦੇ। ਇਹ ਤਾਂ ਇੱਕ ਠੀਕ ਹੈ, ਕਾਂਗਰਸ ਤੋਂ ਜਿੱਤੇ ਸੀਗੇ, ਹੁਣ ਫੇਰ ਕਾਂਗਰਸ ਦਾ, ਆਉਣ ਵਾਲਾ ਟਾਈਮ ਫੇਰ ਕਾਂਗਰਸ ਦਾ। ਕੋਈ ਨਹੀਂ, ਮੈਂ ਜਿੰਨਾ ਹੋ ਸਕਿਆ ਆਪਣੇ ਸ਼ਹਿਰ ਦੇ ਜਿੰਨੇ ਵੀ ਮੇਰੇ ਬਜ਼ੁਰਗ, ਯੂਥ, ਸਭ ਨੂੰ ਨਾਲ ਲੈ ਕੇ, ਹਰੇਕ ਵਰਗ ਦੇ ਬੰਦੇ ਨਾਲ ਲੈ ਕੇ ਮੈਂ ਕਾਂਗਰਸ ਪਾਰਟੀ ਨੂੰ ਬਹੁਤ ਮਜ਼ਬੂਤ ਕਰਾਂਗਾ। ਆਪਣੇ ਸ਼ਹਿਰ ਤੋਂ ਮੈਂ ਜ਼ਿਆਦਾ ਨਹੀਂ ਗੱਲ ਕਰਦਾ ਪੰਜਾਬ ਦੀ, ਮੈਂ ਆਪਣੇ ਸ਼ਹਿਰ ਦੀ ਗੱਲ ਕਰਦਾ। ਮੈਂ ਆਪਣੇ ਸ਼ਹਿਰ ਤੋਂ ਵੱਧ ਤੋਂ ਵੱਧ ਜਿਹੜਾ ਜਿਹਨੂੰ ਵੀ ਟਿਕਟ ਮਿਲੀ ਐਮਐਲਏ ਦੀ ਆਪਣੇ ਕਾਂਗਰਸ ਪਾਰਟੀ ਤੋਂ, ਮੈਂ ਉਹਨੂੰ ਵੱਧ ਤੋਂ ਵੱਧ ਵੋਟ ਪਾ ਕੇ ਜਿਤਾਊਂਗਾ। ਤੇ ਮੈਂ ਵਾਅਦਾ ਕਰਦਾ ਵੜਿੰਗ ਜੀ ਨਾਲ ਤੇ ਹਾਈ ਕਮਾਨ ਨਾਲ ਵੀ ਮੈਂ ਇਮਾਨਦਾਰੀ ਤੇ ਵਫਾਦਾਰੀ ਨਾਲ ਆਪਣੀ ਜੋ ਹੈ ਮਿਹਨਤ ਨਾਲ ਆਪਣਾ ਸਾਰਾ ਕੰਮ ਇਮਾਨਦਾਰੀ ਨਾਲ ਕਰਾਂਗਾ ਮੈਂ।